ਜਿਹੜਾ ਇਹਨਾਂ ਨੇ ਅੱਜ ਉਦਘਾਟਨ ਕਰਨ ਆਏ ਆ, ਇਹ ਕਮਰੇ ਤਾਂ ਸਾਡੇ ਪਾਏ ਬੁੜੇ ਨੇ, ਉਹਦਾ ਕਰਵਾਓ ਆ ਕੇ, ਉਹ ਕਰੇ ਇੱਥੇ। ਜਿਹੜਾ ਸਾਨੂੰ ਰੋਜ਼ ਆਦਾ ਮੈਂ ਦੋ ਲੱਖ ਲਾਤਾ, ਮੈਂ ਦੋ ਲੱਖ ਲਾਤਾ, ਕਮਰਾ ਤਾਂ ਉਹਨੇ ਪਾਇਆ ਤੇ ਘੱਟ ਨਹੀਂ ਕਰਨ ਆ ਗਏ ਅੱਜ। ਤਿੰਨ ਸਾਲ ਹੋ ਗਏ ਕਮਰਾ ਪਾਏ ਨੂੰ।
ਸੜਕ ਨਹੀਂ ਸਾਡੀ ਬਣ ਰਹੀ, ਪੰਜ ਸਾਲ ਹੋ ਗਏ। ਤੇ ਜੇ ਅਸੀਂ ਢੋਲ ਪਾ ਲਿਆ ਤੇ MLA ਦੇ ਗਲ 'ਚ ਤੇ ਉੱਥੇ ਲਿਜਾ ਕੇ ਵੀਰੇ ਕੇ ਬਾਹਰ 'ਚ ਤੇ ਪੁੱਛ ਲਿਆ ਵੀ ਆਹ ਸੜਕ ਕਿਹਨੇ ਬਣਾਈ ਹੈ, ਕਿੱਧਰ ਨੂੰ ਗਈ ਹੈ? MLA ਨੇ ਆਪਦੇ ਕਾਗਜ਼ਾਂ 'ਚ ਤਾਂ ਚਿੱਟੀ ਪੂਣੀ ਵਰਗੀ ਕਾਲੀ ਕਾਲੀ ਕਰੀ ਵੀ ਹੈ ਸੜਕਾਂ।
ਗਿਆਰਾਂ ਸੌ ਰੁਪਇਆ ਬਣ ਗਿਆ ਸੀ, ਕੀ ਤੁਹਾਨੂੰ ਮਿਲਿਆ?
ਪੰਜੀ ਵੀ ਨਹੀਂ ਦਿੱਤੀ ਸਾਨੂੰ, ਇੱਕ ਪੰਜੀ ਵੀ। ਅੱਖਾਂ ਪਾਕਾਂ ਬੁੜੀਆਂ ਦੀਆਂ ਝਾਕਦੀਆਂ
ਘਰ ਵਾਲੀ ਨੂੰ ਦੇਤੀ ਹੂੰ, ਸਾਨੂੰ ਤਾਂ ਕਿਸੇ ਨੇ ਦਿੱਤੀ ਨਹੀਂ।
ਅਸੀਂ ਉਹਨੂੰ ਐ ਆਦੇ ਆ ਵੀ ਤੂੰ ਚੁਟਕਲੇ ਸੁਣਾਈ ਗਿਆ ਤੇ ਤੂੰ ਹੁਣ ਬੁੜੀਆਂ ਦੇ ਵਾਅਦੇ ਵੀ ਪੂਰੇ ਕਰਦਾ।
ਬੱਚੇ ਛੱਡ ਕੇ, ਪੋਤੇ ਪੋਤੀਆਂ ਛੱਡ ਕੇ ਜਿਹੜੇ ਆਏ MLA ਦੇ ਮਗਰ ਜੀਪਾਂ ਦੇ ਭੱਜਦੇ, ਅਸੀਂ ਵਿਹਲੇ ਗਈਆਂ।
ਵਿਹਲੇ ਨਹੀਂ ਸਾਨੂੰ ਇੰਨੇ ਕੰਮ ਆ, ਸਾਡੇ ਬੰਦੇ ਬਿਮਾਰ ਪਏ ਆ, ਉਹ ਲੈ ਕੇ ਗਏ।
MLA ਦੇ ਘਰ ਵਾਲੀ ਕੁਰਸੀ ਤੇ ਬੈਠਣ ਜਾਣਦੀ
ਅਸੀਂ ਵਿਹਲੇ ਨਹੀਂ, ਅਸੀਂ ਉਹਦੀ ਭਗਵੰਤ ਮਾਨ ਦੀ ਜਾਨ ਨੂੰ ਰੋਣ ਆਈਆਂ ਇੱਥੇ।
ਕਿਸਾਨਾਂ ਦੀ ਕਣਕ ਮੱਚੀ ਜਾਂਦੀ ਆ, ਵਿੱਚ ਕਿਸਾਨ ਮੱਚੀ ਜਾਂਦੇ ਆ ਤੇ ਇਹ ਚੰਡੀਗੜ੍ਹ ਭੰਗੜਾ ਪਾਈ ਜਾਂਦੇ ਆ। ਲੋਕਾਂ ਨੂੰ ਮਲਮ ਲਾਉਣ ਦੇ ਥਾਂ ਨੂੰ ਮਿਰਚਾਂ ਪਾਉਂਦੇ ਆ ਤੇ ਉੱਥੇ ਢਿੱਡ ਹਿਲਾਈ ਜਾਂਦਾ। ਉਵੇਂ ਅੱਜ ਹਿਲਾ ਕੇ ਇਹ ਮੁੜ ਗਿਆ।
ਸਿੱਖਿਆ ਕ੍ਰਾਂਤੀ ਤੋਂ ਲੈ ਕੇ ਅੱਜ ਇਸ ਤੇ ਨੀਂਹ ਪੱਥਰ ਰੱਖੇ ਜਾ ਰਹੇ ਆ। MLA ਸਾਹਿਬ ਪਹੁੰਚੇ ਨੇ, ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ ਉਸ ਦਾ।
ਹਾਂਜੀ, ਵਿਰੋਧ ਕੀਤਾ ਗਿਆ।
ਉਹਦੇ ਬਾਰੇ ਜਿਵੇਂ ਕਿ ਅੱਜ ਇਹ ਨੀਂਹ ਪੱਥਰ ਲਗਾਇਆ ਗਿਆ, ਕੀ ਇਹ ਸਰਕਾਰ ਦੇ ਵੱਲੋਂ ਬਣਾਇਆ ਗਿਆ ਹੈ ਜਾਂ ਪਿੰਡ
ਵਾਲਿਆਂ ਨੂੰ? ਸਰਕਾਰ ਕੁਛ ਨਹੀਂ ਕਰਦੀ।
ਸਰਕਾਰ ਨੇ ਕੁਛ ਸਰਕਾਰ ਨੇ ਤਾਂ ਉਹ ਪਹੀ ਤੋਂ ਲੱਗ ਕੇ ਢਿੱਡੀ ਤੱਕ ਸਾਰੇ ਪਿੰਡ ਉੱਤੋਂ ਦੀ ਸੜਕ ਕਿੱਦਾਂ ਦੀ ਪੱਕੀ ਕਰੀ ਹੈ ਤੇ ਉਹ ਸੜਕ ਨਹੀਂ ਸਾਡੀ ਬਣ ਰਹੀ।
ਨਾ ਨਾ ਨਾ, ਸਰਕਾਰ ਕੁਛ ਨਹੀਂ ਕਰਦੀ। ਸਰਕਾਰ ਨੇ ਤਾਂ ਜੱਟਾਂ ਨੂੰ ਪਿੱਛੇ ਕਰਤਾ। ਸਾਡੇ ਤਾਂ ਸੜਕਾਂ ਹੈ ਹੀ ਨਹੀਂ
ਪੰਜ ਸਾਲ ਹੋ ਗਏ। ਤੇ ਜੇ ਅਸੀਂ ਢੋਲ ਪਾ ਲਿਆ ਤੇ MLA ਦੇ ਗਲ 'ਚ ਤੇ ਉੱਥੇ ਲਿਜਾ ਕੇ ਵੀਰੇ ਕੇ ਬਾਹਰ 'ਚ ਤੇ ਪੁੱਛ ਲਿਆ ਵੀ ਆਹ ਸੜਕ ਕਿਹਨੇ ਬਣਾਈ ਹੈ, ਕਿੱਧਰ ਨੂੰ ਗਈ ਹੈ? MLA ਨੇ ਆਪਦੇ ਕਾਗਜ਼ਾਂ 'ਚ ਤਾਂ ਚਿੱਟੀ ਪੂਣੀ ਵਰਗੀ ਕਾਲੀ ਕਾਲੀ ਕਰੀ ਵੀ ਹੈ ਸੜਕਾਂ ਤੇ ਉਹ ਸਾਗੋ ਗਈ।
ਜਿਹੜਾ ਇਹਨਾਂ ਨੇ ਅੱਜ ਉਦਘਾਟਨ ਕਰਨ ਆਏ ਆ, ਇਹ ਕਮਰੇ ਤਾਂ ਸਾਡੇ ਪਾਏ ਬੁੜੇ ਨੇ, ਉਹਦਾ ਕਰਵਾਓ ਆ ਕੇ, ਉਹ ਕਰੇ ਇੱਥੇ। ਜਿਹੜਾ ਸਾਨੂੰ ਰੋਜ਼ ਆਦਾ ਮੈਂ ਦੋ ਲੱਖ ਲਾਤਾ, ਮੈਂ ਦੋ ਲੱਖ ਲਾਤਾ, ਕਮਰਾ ਤਾਂ ਉਹਨੇ ਪਾਇਆ ਤੇ ਘੱਟ ਨਹੀਂ ਕਰਨ ਆ ਗਏ ਅੱਜ। ਤਿੰਨ ਸਾਲ ਹੋ ਗਏ ਕਮਰਾ ਪਾਏ ਨੂੰ।
ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਬੀਬੀਆਂ ਨੂੰ ਹਜ਼ਾਰ ਰੁਪਇਆ ਦਿੱਤਾ ਜਾਵੇਗਾ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਗਿਆਰਾਂ ਸੌ ਰੁਪਇਆ ਬਣ ਗਿਆ ਸੀ, ਕੀ ਤੁਹਾਨੂੰ ਮਿਲਿਆ?
ਪੰਜੀ ਵੀ ਨਹੀਂ ਦਿੱਤੀ ਸਾਨੂੰ, ਇੱਕ ਪੰਜੀ ਵੀ। ਅੱਖਾਂ ਪਾਕਾਂ ਬੁੜੀਆਂ ਦੀਆਂ ਝਾਕਦੀਆਂ
ਘਰ ਵਾਲੀ ਨੂੰ ਦੇਤੀ ਹੂੰ, ਸਾਨੂੰ ਤਾਂ ਕਿਸੇ ਨੇ ਦਿੱਤੀ ਨਹੀਂ। ਸਾਡੀ ਤਾਂ ਸਨਾਖਤੀ ਹੋ ਜੇ, ਮੂਰਲੇ ਖਾ ਗਏ। ਹਾਂ,
ਜਿਵੇਂ ਕਿ
ਅਸੀਂ ਉਹਨੂੰ ਐ ਆਦੇ ਆ ਵੀ ਤੂੰ ਚੁਟਕਲੇ ਸੁਣਾਈ ਗਿਆ ਤੇ ਤੂੰ ਹੁਣ ਬੁੜੀਆਂ ਦੇ ਵਾਅਦੇ ਵੀ ਪੂਰੇ ਕਰਦਾ, ਵੀ ਇਹ ਬੁੜੀਆਂ ਤੇਰੇ ਬੰਨੀ ਝਾਕੀ ਜਾਂਦੀਆਂ। ਵੋਟਾਂ ਤਾਂ ਤੈਨੂੰ ਐ ਪਾਈਆਂ ਸੀ ਵੀ ਤੂੰ ਕੰਮ ਸਮਾਰੇਂਗਾ ਤੇ ਤੂੰ ਤਾਂ ਸਾਡੇ ਤੇ ਲਾਠੀ ਚਾਰਜ ਕਰਵਾਉਣ ਲੱਗ ਗਿਆ। ਇਹ ਕੋਈ ਸਰਕਾਰ ਦੇ ਕੰਮ ਤਾਂ ਨਹੀਂ ਹੁੰਦੇ ਵੀ ਐ ਲਾਠੀ ਚਾਰਜ ਬੁੜੀਆਂ ਤੇ ਕਰਵਾਉਣੇ ਤੇ ਉਹ ਕਰਨੇ।
ਸਰਕਾਰ ਤਾਂ ਕਹਿੰਦੀ ਹੈ ਕਿ ਕਿਸਾਨ ਤਾਂ ਵਿਹਲੇ ਨੇ, ਇਹ ਝੰਡੇ ਚੱਕ ਕੇ ਸਾਡੇ ਸਾਹਮਣੇ ਆ ਜਾਂਦੇ ਨੇ, ਇਹਦੇ ਬਾਰੇ ਕੀ ਕਹਿਣਾ ਹੈ?
ਤੇ ਬੁੜੀਆਂ ਵੀ ਵਿਹਲੀਆਂ ਹੀ ਆ, ਬੱਚੇ ਛੱਡ ਕੇ, ਪੋਤੇ ਪੋਤੀਆਂ ਛੱਡ ਕੇ ਜਿਹੜੇ ਆਏ MLA ਦੇ ਮਗਰ ਜੀਪਾਂ ਦੇ ਭੱਜਦੇ, ਅਸੀਂ ਵਿਹਲੀਆਂ ਹੀ ਆ।
ਵਿਹਲੇ ਨਹੀਂ ਅਸੀਂ, ਸਾਨੂੰ ਇੰਨੇ ਕੰਮ ਆ, ਸਾਡੇ ਬੰਦੇ ਬਿਮਾਰ ਪਏ ਆ, ਉਹ ਲੈ ਕੇ ਗਏ, ਅਸੀਂ ਵਿਹਲੇ ਨਹੀਂ, ਅਸੀਂ ਉਹਦੀ ਭਗਵੰਤ ਮਾਨ ਦੀ ਜਾਨ ਨੂੰ ਰੋਣ ਆਈਆਂ ਇੱਥੇ।
M L A ਦੇ ਘਰ ਵਾਲੀ ਕੁਰਸੀ ਤੇ ਬੈਠਣ ਜਾਣਦੀ
ਨਾ ਸੱਤਰ ਹੋਈ ਆ ਸਾਡੇ ਤੇ ਅਸੀਂ ਵਿਹਲੜਾ ਤਾਂ ਹੋ ਗਈ ਉਹ।
ਵੀ ਕਿਉਂ ਲਾਠੀ ਚਾਰਜ ਕਿਉਂ ਕਰਦਾ?
ਅਸੀਂ ਅਸੀਂ ਮਣ ਨੱਬੇ ਨੱਬੇ ਮਣ ਦਾ ਸਾਡਾ ਝੋਨਾ ਨਿਕਲਦਾ। ਇਹ ਜਿਹੜੇ ਖਰੀਦਦੇ ਨਹੀਂ, ਉਹ ਇਹ ਕਰਕੇ ਗਏ, ਇਹਨਾਂ ਦੇ ਪਿਓਾਂ ਨੇ ਕਰਿਆ ਉਹ ਸਾਡੇ।
ਦੋ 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 ਮਹੀਨੇ ਸੜਕਾਂ ਤੇ ਰੁਲੇ ਆ, ਦੋ ਦੋ ਮਹੀਨੇ ਮੰਡੀਆਂ 'ਚ ਸਾਡਾ ਝੋਨਾ ਰੁਲਦਾ, ਤੇ ਫਿਰ ਗਵਰਨਮੈਂਟ ਚੱਕਦੀ ਕਿਉਂ ਨਹੀਂ?
ਅਸੀਂ ਕੁਛ ਮਹੀਨੇ ਸੜਕਾਂ ਨਾ ਵਿਹਲੇ
ਨਾਲੇ ਵਾਅਦੇ ਕਰਦੀ ਆ, ਆ ਬੀਜੋ, ਆ ਬੀਜੋ, ਇਸ ਤਰੀਕ ਨੂੰ ਬੀਜੋ, ਇਸ ਤਰੀਕ ਨੂੰ ਬੀਜੋ।
ਇਹ ਤਾਂ ਜਿੱਦੇ ਦਾ ਬਣਿਆ ਨੱਕ ਚ ਦਮ ਦੇ
ਜਿੱਦੇ ਬਾ- ਝੋਨਾ ਆ ਗਿਆ, ਉਹਦੇ ਸੜਕ ਤੇ ਸੜਕ ਤੇ ਤੇ ਵੀ ਪਿਆ ਫਿਰਦਾ ਰਹਿਣ ਦੇ।
ਕਿਸਾਨਾਂ ਦੀ ਕਣਕ ਮੱਚੀ ਜਾਂਦੀ ਆ, ਵਿੱਚ ਕਿਸਾਨ ਮੱਚੀ ਜਾਂਦੇ ਆ, ਤੇ ਇਹ ਚੰਡੀਗੜ੍ਹ ਭੰਗੜਾ ਪਾਈ ਜਾਂਦੇ ਆ, ਲੋਕਾਂ ਨੂੰ ਮਲਮ ਲਾਉਣ ਦੇ ਥਾਂ ਨੂੰ ਮਿਰਚਾਂ ਪਾਉਂਦੇ ਆ ਤੇ ਉੱਥੇ ਢਿੱਡ ਹਿਲਾਈ ਜਾਂਦਾ। ਉਵੇਂ ਅੱਜ ਹਿਲਾ ਕੇ ਇਹ ਮੁੜ ਗਿਆ।
ਮੁੱਖ ਮੰਤਰੀ ਤਾਂ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਉਦੋਂ ਧਰਨਾ ਲਾਉਣ ਦੀ ਲੋੜ ਹੀ ਨਹੀਂ ਪੈਣੀ।
ਫਿਰ ਹੁਣ ਧਰਨੇ ਅਸੀਂ ਕਾਹ ਤੋਂ ਚੱਕੇ ਆ? ਆਹ ਝੰਡੇ ਹੁਣ ਅਸੀਂ ਕਾਹ ਤੋਂ ਚੱਕੇ ਆ? ਕਾਹਦੀ ਬਾਬਤ ਚੱਕੇ ਆ? ਉਹ ਜੇ ਸਾਡੇ ਕਮਰੇ ਆਪਦੇ ਪਿੰਡ ਦੇ ਪਾਏ ਵੇ ਨੇ ਤੇ ਉਦਘਾਟਨ ਗਵਰਨਮੈਂਟ ਕਰਦੀ ਹੈ।
MLA ਸਾਹਿਬ ਤਾਂ ਕਹਿੰਦੇ ਮੈਂ ਗ੍ਰਾਂਟ ਭੇਜੀ ਇੱਥੇ।
ਕਿ ਕਿ ਉਹ ਗ੍ਰਾਂਟ ਗਈ ਕਿੱਥੇ? MLA ਸਾਹਿਬ ਸਾਨੂੰ ਹੁਣ ਜਵਾਬ ਦੇਵੇ, ਦੱਸੇ ਵੀ ਗ੍ਰਾਂਟ ਗਈ ਕਿੱਥੇ, ਕਿਹਨੇ ਖਾਧੀ ਹੈ, ਕਿਹਦੇ ਖਾਤੇ 'ਚ ਪਾਈ ਹੈ।
ਹੋਣੇ ਉਹ ਖਾ ਗਿਆ ਹੋਊ।
ਸਰਪੰਚ ਖਾ ਗਏ ਹੋਣਗੇ ਫਿਰ ਪਿੰਡ ਦੇ ਮੈਂਬਰ, ਸਰਪੰਚ ਖਾ
ਫਿਰ ਪਿੰਡ ਦੇ ਸਰਪੰਚ ਖਾ ਗਏ। ਸਾਨੂੰ ਸਾਡੇ ਕੋਲ ਤਾਂ ਕੱਖ ਨਹੀਂ ਹੈ, ਸਾਡਾ ਤਾਂ ਇਹ ਪਿੰਡ ਦਾ ਬਣਿਆ ਵੇ, ਸਾਨੂੰ ਸਭ ਨੂੰ ਪਤਾ ਹੈ ਵੀ ਆਹ ਕਮਰੇ ਸਾਰੇ ਪਿੰਡ ਦੇ ਬਣੇ ਵੇ, ਕਿੱਦੇ ਦੇ ਬਣੇ ਨੇ।
ਡਾਂਗ ਨਾਲ ਦਬਾਉਣਾ ਚਾਹੁੰਦੇ ਆ ਵੀ ਅਸੀਂ ਆਹ ਇਹਨਾਂ ਯੂਨੀਅਨ ਆ ਜਿਹੜੇ ਇਕੱਠ ਹੁੰਦਾ, ਡਾਂਗ ਨਾਲ ਦਬਾ ਦੇਗੇ। ਡਾਂਗ ਨਾਲ ਦਬਾਇਆ ਕਦੇ ਨਹੀਂ ਦਬਦਾ ਇਹ। ਇਹ ਤਾਂ ਦੂਣ ਸਵਾਲਾ ਹੀ ਚੱਲੂ। ਜਿਹਨੇ ਇਹਨਾਂ ਨੇ ਨਾ ਕੁਛ ਕਰਿਆ, ਇਹਨਾਂ ਨੂੰ ਕੁਛ ਕਰਨਾ ਚਾਹੀਦਾ, ਸੋਚਣਾ ਚਾਹੀਦਾ ਲੋਕਾਂ ਬਾਰੇ।
ਜਿੱਥੇ ਕਿਤੇ ਜੀ ਕਰਦਾ ਲਾਠੀ
ਜਿੱਥੇ ਜੀ ਕਰਦਾ ਉੱਥੇ ਲਾਠੀ ਚਾਰਜ ਕਰਾ ਦਿੰਦੇ ਆ। ਦਸ ਦਸ ਮਹੀਨਿਆਂ ਦੀਆਂ ਕੁੜੀਆਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟ ਦਿੰਦੇ ਆ। ਇਹਨਾਂ ਨੂੰ ਕੋਈ ਹੈ ਹੀ ਨਹੀਂ। ਖਨੌਰੀ ਤੋਂ ਸਿੱਖਾਂ ਦੀ ਡੱਬੀ ਨਹੀਂ ਛੱਡੀ, ਕੋਈ ਸਿਲੰਡਰ ਨਹੀਂ ਛੱਡਿਆ, ਕੜਾਹੀਆਂ ਜੂਠੀਆਂ ਚੱਟ ਗਏ ਉੱਥੋਂ। ਇਹ ਇਹ ਹੋਰੇ ਕੀ ਕਰਨਗੇ? ਜੱਟਾਂ ਦਾ ਕਰ ਦੇਣਗੇ।
ਬੈਠੇ ਸੀ ਵਿਚਾਰੇ, ਉਹ ਕਿਹੜਾ ਇਹਨਾਂ ਨੂੰ ਕੁਛ ਆਦੇ ਸੀ?
ਬੈਠੇ ਸੀ, ਉਹ ਕੀ
ਉਹਦੇ ਘਰੇ ਤਾਂ ਨਹੀਂ ਗਏ ਸੀ, ਉਹ ਆਪਦਾ ਕੰਮ ਕਰਦੇ ਸੀ, ਬੈਠੇ ਸੀ, ਬੈਠੇ ਰਹਿਣ ਦਿੰਦਾ। ਇਹਨੇ ਕਿਉਂ ਉਠਾਏ, ਕਿਉਂ ਸਮਾਨ ਚੱਕੇ ਉਹਨਾਂ ਦੇ? ਫਿਰ ਧੋਖੇ ਨਾਲ ਉਠਾਏ ਆ। ਮੀਟਿੰਗ ਉਧਰੋਂ ਮੀਟਿੰਗ ਬੁਲਾ ਲਈ ਤੇ ਉਧਰੋਂ ਉਹਨਾਂ ਦਾ ਸਮਾਨ ਚੋਰੀ ਕਰਨ ਲੱਗ ਗਏ ਤੇ ਉਹਨਾਂ ਤੇ ਲਾਠੀ ਚਾਰਜ ਕਰੇ ਉੱਥੇ।
ਤੇ ਉਧਰੋਂ ਸਾਨੂੰ ਉੱਥੇ ਡੀਸੀ ਦਫ਼ਤਰ 'ਚ ਸੱਦ ਲਿਆ, ਉਧਰੋਂ ਸਾਰੇ ਜਿੰਨੇ ਵਾਹਨ ਸੀ ਸਾਡੇ ਸਮਝ, ਕੋਈ ਕੈਂਟਰ ਸੀ, ਕੋਈ ਬੱਸ ਸੀ, ਸਭ ਦੀਆਂ ਬੈਟਰੀਆਂ ਲਾ ਕੇ ਲੈ ਗਏ।
ਤੁਹਾਡੇ ਪਿੰਡ ਦੇ ਬੰਦਿਆਂ ਦਾ ਵੀ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡੇ ਪਿੰਡ ਦੇ ਬੰਦੇ ਨੇ ਪ- ਪ- ਪੁੱਤ ਘੱਟ ਤੋਂ ਘੱਟ ਬਾਈ ਤੇਈ ਬੰਦਿਆਂ ਦਾ ਨੁਕਸਾਨ ਹੋਇਆ ਉੱਥੇ।
ਕੀ ਉਹ ਸਮਾਨ ਉਸ ਤੋਂ ਬਾਅਦ ਮਿਲਿਆ ਨਹੀਂ ਹੈ?
ਕੁਝ ਨਹੀਂ ਮਿਲਿਆ।
ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਗੀਜੇ ਲੋਟ ਕਰ ਲਓ, ਆਪਦਾ ਗੀਜੇ ਲੋਟ ਕਰ ਲਓ। ਗੀਜੇ ਤਾਂ ਹੁਣ ਸਾਡੇ ਲੋਟ ਹੀ ਸੀ ਜਦੋਂ ਗਵਰਨਮੈਂਟ ਦੇ ਵਿੱਚ ਸ- ਹੱਥ ਹੋ ਗਿਆ।
ਸਰਕਾਰ ਤਾਂ ਕਹਿੰਦੀ ਕਿ ਕੋਈ ਨੁਕਸਾਨ ਹੋਇਆ ਹੀ ਨਹੀਂ ਜੀ ਉੱਥੇ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ, ਬਹੁਤ ਕੁਝ ਆਂਦੀ ਹੈ ਤਾਂ।
ਹਾਂ, ਕਰਕੇ ਗਏ ਅਸੀਂ ਖੁ- ਖੁਦ ਕੋਲੇ ਖੜੇ ਆ, ਪਿੱਟਦੇ ਆ ਵੀ ਸਾਰੇ ਪਿੰਡ ਦਾ ਕੰਮ ਆ, ਹੁੱਕਾ ਤੇ ਛੱਡੀਆਂ ਨਹੀਂ ਟਰਾਲੀਆਂ ਦੀਆਂ, ਨੁਕਸਾਨ।
ਉਹ ਤਾਂ ਕਹਿੰਦੇ ਕਿ ਜਿੰਨਾ ਕੁ ਸਮਾਨ ਚੁੱਕਿਆ ਸੀ ਉਹ ਲੱਭ ਗਿਆ ਸੀ, ਜਿੱਥੇ ਸੀਗਾ ਉੱਥੇ ਪਹੁੰਚਾ ਦਿੱਤਾ ਗਿਆ।
ਨਹੀਂ ਲੱਭੇ ਨਹੀਂ, ਦਿੱਤਾ ਹੀ ਨਹੀਂ। ਟਰਾਲੀਆਂ ਵੀ ਚੋਰੀ ਕਰਕੇ ਲੈ ਗਏ।
ਚੋਰੀ ਕਰ ਲਈਆਂ ਕਰਨੀਆਂ ਸੀ, ਹੁੱਕਾ ਨਹੀਂ ਛੱਡੀਆਂ, ਹੁੱਕਾ ਨਹੀਂ ਛੱਡੀਆਂ,
ਸਿਲੰਡਰ ਤਾਂ
ਫਰਿੱਜਾਂ ਨਹੀਂ ਛੱਡੀਆਂ, ਏਸੀ ਨਹੀਂ ਛੱਡੇ,
ਕੂਲਰ ਨਹੀਂ ਛੱਡੇ ਉੱਥੇ, ਭਾਂਡੇ ਨਹੀਂ ਛੱਡੇ ਕਿਸਾਨਾਂ ਦੇ।
ਪੱਖੇ ਭੰਨੇ ਆ ਉੱਥੇ, ਜਾਨ ਵੀ ਜੇ ਉਹ ਕਿਸਾਨਾਂ ਦਾ ਬਣਦਾ ਤੇ ਫਿਰ ਉਹ ਐ ਨਹੀਂ ਸੀ ਲਾਠੀ ਚਾਰਜ ਲੋਕਾਂ ਤੇ ਕਰਵਾਉਂਦਾ, ਮਾੜਾ ਮੋਟਾ ਸੋਚ।
ਜੇਲ੍ਹ ਚ ਚੱਕ ਕੇ ਤੇਰਾ ਸਾਰਾ ਕੁਝ ਲੈ ਜੀਏ ਚੱਕ ਕੇ।
ਬੁੱਢੇ ਸੀ ਜਿਹੜੇ ਵਿਚਾਰੇ
ਹਾਂ, ਜਿਹੜੇ ਜਮਾ ਬੁੱਢੇ ਸੀ, ਛੋਟੀਆਂ ਤੇ ਤੁਰਦੇ ਸੀ, ਉਹਨਾਂ ਨੂੰ ਤਾਂ ਚੱਕ ਕੇ ਜੇਲ੍ਹ ਚ ਮਾਰਿਆ। ਉਹ ਕਾਹਦੀ ਖਾਤਰ ਗਏ ਸੀ ਉੱਥੇ? ਹੁਣ ਤੁਹਾਡਾ ਮਾਪਿਆ ਵੀ ਹੈਗਾ ਹੈ, ਅਕਸਰ ਤੁਹਾਡੇ ਤੇ ਵੀ ਇਹ ਇਹ ਕਰ ਲਾਠੀ ਚਾਰਜ ਆਊਗਾ। ਆ ਦੇਖ ਲਿਓ ਸੱਕ ਦੀ ਪਰਤਿਆ ਕੇ, ਇਹ ਨਾ ਕਹੋ ਵੀ ਮਾਤਾ ਝੂਠ ਬੋਲਦੀ ਹੈ। ਝੂਠ ਨਹੀਂ ਬੋਲਦੇ ਸੀ।
ਅਸੀਂ ਮਹੀਨਾ ਬੈਠੇ ਨਥਾਣੇ ਬਲਾਕ 'ਚ ਆਪਦੇ ਗੜੇਮਾਰੀ ਦਾ ਮਾਜਵਾ ਲੈਣ ਦੇ ਮਾਰੇ। ਮਾਜਵਾ ਤਾਂ ਇੱਕ ਪਾਸੇ ਰਹਿ ਗਿਆ, ਐਸੇ ਐਮਐਲਏ ਦੇ ਬਾਹਰ 'ਚ ਅਸੀਂ ਬੈਠੇ ਜਾ ਕੇ। ਪਹਿਲਾਂ ਇਹਨਾਂ ਨੇ ਜ਼ਿੰਮੇਵਾਰੀ ਲਈ ਵੀ ਅਸੀਂ ਦਵਾਵਾਂਗੇ। ਦੂਜੀ ਵਾਰ ਜਦੋਂ ਅਸੀਂ ਧਰਨਾ ਲਾ ਕੇ ਬੈਠੇ, ਅਕਸਰ ਇਹਨੇ ਲਾਠੀ ਚਾਰਜ ਕਰਾਇਆ ਸਾਡੇ ਤੇ, ਸੱਤਰ ਸੱਤਰ ਸਾਲ ਦੀਆਂ ਬੁੜੀਆਂ ਤੇ ਪੁੱਛੋ ਜਾ ਕੇ ਜਮਾ। ਤੇ ਅਸੀਂ ਇਹਨੂੰ ਐਮਐਲਏ ਮੰਨਾਂਗੇ? ਸਾਨੂੰ ਨਹੀਂ ਇਹ ਐਮਐਲਏ ਲੱਗਦਾ। ਜਦੋਂ ਸਾਡੀਆਂ ਉੱਥੇ ਚੁੰਨੀਆਂ ਲਾਈਆਂ, ਗੁੱਤਨੀਆਂ ਰੋਲੀਆਂ, ਸਾਨੂੰ ਕੀ ਉਹਦਾ ਇਹਦਾ ਮਾਜਵਾ ਸਾਨੂੰ ਨਾ ਇਹ ਦੂਜੇ ਦਿਨ ਪਾਇਆ, ਫੇਰ ਕਾਹਤੋਂ ਪਾਇਆ? ਫੇਰ ਵੀ ਨਾ ਜਾਂ ਤਾਂ ਪਾਉਂਦਾ, ਸਾਨੂੰ ਐ ਹੋ ਜਾਂਦਾ ਵੀ ਇਹ ਬਹੁਤ ਤਕੜਾ ਬੰਦਾ, ਇਹ ਮਾਜਵਾ ਨਹੀਂ ਦਵਾਉਂਦਾ, ਤੇ ਅੱਜ ਇਹ ਵੋਟਾਂ ਮੰਗਣ ਆ ਗਿਆ।
MLA ਸਾਹਿਬ ਤਾਂ ਕਹਿੰਦੇ ਕਿ ਤੁਹਾਡੀਆਂ ਮੰਗਾਂ ਮੈਂ ਮੁੱਖ ਮੰਤਰੀ ਤੱਕ ਪਹੁੰਚਾਵਾਂਗਾ ਤੇ ਇਹਦੀਆਂ ਪੂਰੀਆਂ ਕਰਾਵਾਂਗਾ।
ਮੰਗਾਂ ਪੂਰੀਆਂ ਹੋ ਗਈਆਂ ਨਾ, ਉਹਦੇ ਅਸੀਂ ਬੋਲਦੇ ਵੀ ਨਹੀਂ, ਉਹਦੇ ਸਾਨੂੰ ਬੋਲਣ ਦੀ ਵੀ ਲੋੜ ਨਹੀਂ ਹੈ। ਫਿਰ ਸਾਡੇ ਥਾਂ ਤੇ ਇਹ ਝੰਡੇ ਚੱਕ ਲੈਣ, ਅਸੀਂ ਪਿੱਛੇ ਹਟ ਜਾਂਗੇ ਵੀ ਇਹ ਝੰਡੇ ਚੱਕੀ ਫਿਰਦੇ ਆ ਸਾਡੇ ਬਰਾਬਰ। ਇਹੀ ਆ ਦੂ- ਆਹ ਦੂਜਾ ਭਗਵੰਤ ਮਾਨ, ਇਹ ਕਿਵੇਂ ਬਹਿੰਦਾ ਸੀ ਆ ਕੇ ਉਦੋਂ ਝੰਡੇ ਲੈ ਕੇ ਬਰਾਬਰ ਬਹਿੰਦਾ ਹੁੰਦਾ ਸੀ ਸਾਡੇ, ਇਹੀ ਐਮਐਲਏ ਬਹਿੰਦਾ ਸੀ। ਹੁਣ ਇਹ ਸਭ ਕੁਝ ਭੁੱਲ ਗਏ, ਹੁਣ ਇਹਨਾਂ ਦੇ ਕੋਈ ਯਾਦ ਨਹੀਂ। ਇਹਨਾਂ ਨੂੰ ਮਿਲ ਗਏ ਅਹੁਦੇ ਤੇ ਕਿਸਾਨ ਫਿਰਦੇ ਆ ਭੌਂਕਦੇ, ਜਿਨ੍ਹਾਂ ਦੇ ਵੀਹ ਵੀਹ ਕਿੱਲੇ, ਪੰਜਾਹ ਪੰਜਾਹ ਕਿੱਲੇ ਕਣਕਾਂ ਦੇ ਮੱਚ ਗਿਆ, ਜੋ ਰੋਂਦੇ ਫਿਰਦੇ ਨੇ।
ਉਹ ਤਾਂ ਕਹਿੰਦਾ ਕਿ ਕਿਸਾਨ ਤਾਂ ਵਿਹਲੇ ਨੇ, ਸਾਡੇ ਮੂਹਰੇ ਆਏ
ਤਾਂ ਵਿਹਲੇ, ਇਹ ਕੰਮ ਵਾਲਾ ਫਿਰ ਇਹ ਤਾਂ ਕੰਮ ਵਾਲਾ, ਇਹਨੂੰ ਕੰਮ ਜ਼ਿਆਦੇ ਆ, ਇਹ ਬਣਾ ਲਿਆ ਲੋਕਾਂ ਨੇ। ਹਾਂ, ਇਹਨੂੰ ਅਹੁਦਾ ਮਿਲ ਗਿਆ, ਇਹ ਜਮਾ ਇੰਨੀਆਂ ਨੱਬੇ ਵੋਟਾਂ ਤੇ ਨੱਬੇ ਤੋਂ ਵੱਧ ਤੇ ਜਿੱਤ ਗਿਆ, ਜਿਤਾਤਾ ਲੋਕਾਂ ਨੇ। ਹੁਣ ਇਹ ਭਾਈ ਸ਼ਾਕਰ ਬਣ ਗਿਆ, ਹੁਣ ਆਦਾ ਮੇਰੇ ਵਰਗਾ ਇੱਕ ਵੀ ਨਹੀਂ, ਜਿੱਥੇ ਮੈਂ ਗੱਦੀ ਤੇ ਬਹਿ ਗਿਆ ਉੱਥੇ ਕੋਈ ਬੈਠਣ ਨਹੀਂ ਦਿੱਤਾ।
ਹੁਣ ਤਾਂ ਐ ਕਹਿ ਦਿੰਦੇ ਕੇਰਾਂ ਵੋਟਾਂ ਪਏਗੀਆਂ, ਹੁਣ ਗਾਂਹ ਨੂੰ ਵੇਖੀ ਜਾਊ ਕਿਹੜਾ ਬਣੂਗਾ। ਇਹਨਾਂ ਨੇ ਬਾਦਲ ਨੂੰ ਤੇ ਕਾਂਗਰਸ ਨੂੰ ਚੰਗੇ ਕਹਾਤਾ ਇਹਨੇ। ਠਾਏ ਤਾਂ ਲੋਕਾਂ ਨੇ ਬਹੁਤ ਮਜ਼ਬੂਤੀ ਨਾਲ ਸੀ, ਪਰ ਉਹਨੂੰ ਚੰਗੇ ਕਹਾਤਾ ਇਹਨਾਂ ਨੇ।